ਮੰਮੀ ਜੀ, ਭਾਜੀ ਨਾਲ ਗੱਲ ਕਰੋ ਫੋਨ ਤੇ। ਗੱਲ ਕੀਤਿਆਂ ਹੀ ਫੇਰ ਅਗਲੇ ਨੂੰ ਪਤਾ ਲੱਗਣਾ ਵਾ।
ਜੇ ਤੂੰ ਕਹਿਨੀ ਆ ਤਾਂ ਮੈਂ ਕਰਦੀ ਆ ਫੇਰ ਸਿੰਮਾ।
ਨਹੀਂ, ਕਰਨੀ ਪੈਣੀ ਗੱਲ। ਗੱਲ ਕਰੋ।
ਮੇਰਾ ਜੀ ਨਹੀਂ ਕਰਦਾ ਕਰਨ ਨੂੰ।
ਕੋਈ ਨਿਬੇੜਾ ਹੋਵੇ। ਇਹ ਨਾ ਹੋਵੇ ਮੁੜ ਕੇ ਵਿਆਹ ਸਿਰ ਤੇ ਆ ਗਿਆ ਤੇ ਰੱਟਾ ਪਾ ਕੇ ਬੈਠੀ ਰਵੇ, ਅਗਲੀ ਨਾਲ ਵੀ ਨਾ ਤੁਰੇ ਤੇ ਕਲੇਸ਼ ਰੋਜ਼ ਦਾ ਪਿਆ ਵਾ। ਕਮ ਸੇ ਕਮ ਉਹਨੂੰ ਦੱਸਿਆ ਤਾਂ ਜਾਊਗਾ ਵੀ ਇਹਨਾਂ ਕੀਤਾ ਕੀ ਮਗਰੋਂ।
ਚੱਲ ਫੇਰ ਕਰਦੀ ਆ, ਹੋਰ ਕੀ ਆਹਨੀ ਆ।
ਕਰੋ ਗੱਲ ਇਹਦੇ ਨਾਲ।
ਕਰਦੀ ਆ, ਕੋਈ ਨਹੀਂ।
ਆਹਾ, ਮਸਾਂ ਟਾਈਮ ਮਿਲਿਆ ਵਾ। ਨਿਆਣਿਆਂ ਦੇ ਵਿੱਚ ਟਾਈਮ ਵੀ ਕਿੱਥੋਂ ਮਿਲਦਾ। ਕਿੰਨੇ ਦਿਨ ਹੋ ਗਏ ਆ, ਇਹਨਾਂ ਘਰ ਰੌਲਾ ਪੈਣ ਡਿਆ, ਬਿੜਕਾਂ ਆਉਂਦੀਆਂ ਈ। ਅੱਜ ਮੈਂ ਜਾਨੀ ਇਹਨਾਂ ਘਰ, ਵੱਡੀ ਨੇ ਕੋਈ ਦੱਸਣਾ ਨਹੀਂ, ਨਿੱਕੀ ਨੂੰ ਪੁੱਛ ਕੇ ਆਉਣੀ ਆ ਕੀ ਹੋਇਆ ਇਹਨਾਂ ਦੇ ਘਰ। ਸਤਿ ਸ਼੍ਰੀ ਅਕਾਲ ਦੀਦੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਹਾਂ, ਵਧੀਆ।
ਸੰਦੀਪ ਦੀਦੀ ਕਿੱਥੇ ਆ?
ਅੰਦਰੇ ਹੀ ਆ। ਆ ਗਈ ਸੰਦੀਪ ਦੀਦੀ ਦੀ ਹੇਜਲੀ। ਪਤਾ ਨਹੀਂ ਕਿੱਥੋਂ ਖਬਰ ਮਿਲ ਜਾਂਦੀ ਆ। ਕਿਹੜਾ ਸੂਹ ਦੇਣ ਵਾਲਾ ਬੈਠਾ ਵਾ ਵੀ ਮੇਰੀ ਸੱਸ ਇਹਨਾਂ ਦੇ ਘਰੋਂ ਚਲ ਗਈ ਆ। ਕਰੂਗੀ ਹੁਣ ਮਿੱਠੀਆਂ ਫਿੱਕੀਆਂ। ਮੇਰੇ ਲਾਗੇ ਬੈਠਣਾ ਤੇ ਇਹਨੂੰ ਐਂ ਲੱਗਦਾ ਜਿੱਦਾਂ ਕਿ ਮੈਨੂੰ ਦੰਦੀਆਂ ਵੱਢਦੀ ਹੋਵਾਂ। ਮੇਰੇ ਲਾਗੇ ਤੇ ਬਹਿਣਾ ਨਹੀਂ ਆ, ਬਹਿਣਾ ਹੀ ਨਿੱਕੀ ਦੇ ਲਾਗੇ ਜਾ ਕੇ ਆ। ਪਤਾ ਨਾ ਘਰ ਦਾ ਭੇਤ ਉਹਦੇ ਕੋਲੋਂ ਮਿਲਣਾ ਸਾਰਾ। ਆ ਲੈਣ ਦੇ ਮੰਮੀ ਨੂੰ, ਦੱਸਦੀ ਆ ਕਿ ਕਿਹੜੇ ਗੁਪਤ ਨੰਬਰ ਦਿੱਤੇ ਇਹਨੂੰ ਜਿਹੜੇ ਝੱਟ ਫੋਨ ਲਾ ਕੇ ਸੱਦ ਲੈਂਦੀ ਆ। ਅਜੇ 10 ਮਿੰਟ ਨਹੀਂ ਹੋਏ ਮੰਮੀ ਨੂੰ ਘਰੋਂ ਗਈ ਨੂੰ, ਮਗਰੇ ਹੀ ਆਣ ਵੱਜੀ ਆ।
ਲੈ, ਅੱਜ ਕਿੱਧਰੋਂ ਦਿਨ ਚੜ੍ਹਿਆ? ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਹਾਂ, ਵਧੀਆ। ਬਹਿ ਜਾ, ਮੈਂ ਪਾਣੀ ਲਿਆਵਾਂ।
ਹੋਰ ਸੁਣਾਓ, ਠੀਕ ਠਾਕ ਆ? ਸੱਸ ਤੇਰੀ ਕਿੱਥੇ ਆ?
ਪਿੰਡ ਗਈ ਆ।
ਅੱਛਾ, ਪਿੰਡ ਗਈ ਆ?
ਆਹੋ।
ਚੰਗਾ ਪਿੰਡ ਗਈ ਆ ਤੇ ਢਿੱਡ ਹੌਲਾ ਹੋ ਜੂ ਮੇਰਾ ਵੀ, ਨਾਲੇ ਉਹਦੇ ਹੁੰਦੇ ਤੇ ਕੋਈ ਗੱਲ ਵੀ ਨਹੀਂ ਹੁੰਦੀ।
ਗੱਲ ਉਹਦੇ ਹੁੰਦਿਆਂ ਕੀ ਕਰਨੀ ਆ? 24 ਘੰਟੇ ਤੇ ਮੇਰੇ ਤੇ ਸੱਪਾ ਪਾ ਰੱਖਦੀਆਂ।
ਅੱਛਾ।
ਆਹੋ।
ਤੇ ਕੀ ਗੱਲ ਹੋਈ ਆ?
ਨੀ ਭੈਣਾ, ਗੱਲ ਕੁਛ ਨਹੀਂ ਹੋਈ, ਵਿਆਹ ਆ ਗਿਆ ਸੀ ਮਾਸੀ ਦੇ ਮੁੰਡੇ ਦਾ। ਤੈਨੂੰ ਮੈਂ ਉਦੋਂ ਫੋਨ ਤੇ ਦੱਸਿਆ ਸੀ ਨਾ?
ਅੱਛਾ। ਆਹ ਦੱਸਿਆ ਸੀ।
ਆਹੋ, ਤੇ ਇਹ ਗਏ ਸੀ ਨਾਲ ਮੇਰਾ ਇਹਨੂੰ ਲੈ ਗਏ ਤੇ ਕੱਪੜੇ ਬਣਾਉਣ।
ਅੱਛਾ।
ਤੇ ਉੱਥੇ ਨਾ ਸੜੇ ਸੂਟਾਂ ਨੂੰ ਹੱਥ ਪਾਉਣ, ਜਿੱਦਾਂ ਇਹ ਘਰ ਪਾਉਣ ਵਾਲੇ ਹੁੰਦੇ, ਤੇ ਮਾੜੀ ਮਾੜੀ ਐਵੇਂ ਘੇਰਿਆਂ ਜਿਹਾ ਤੇ ਕਢਾਈ।
ਹੂੰ।
ਤੇ ਬੰਦਾ ਪੁੱਛੇ, ਅੱਜ ਕੱਲ ਉਹ ਸੂਟ ਚੱਲਦੇ ਆ?
ਨਾ, ਅੱਜ ਕੱਲ ਕਿੱਥੋਂ ਸੂਟ ਚੱਲਦੇ ਆ, ਹੁਣ ਤਾਂ ਵਧੀਆ ਵਧੀਆ ਸੂਟ ਪਾਉਂਦੀਆਂ ਵਾ।
ਆਹੋ। ਆਹੋ, ਇਹ ਗੱਲ ਇਹ ਨੀ ਨਾ ਸੋਚਦੇ, ਓਦਾਂ ਦੀ ਆ ਮੂੰਹੋਂ ਠਗੜੀ ਜੀ ਮਗਰ ਲੱਗੀ ਇਹਨਾਂ ਦੇ ਵੱਡੀ, ਜਿੱਦਾਂ ਉਹ ਕਹਿਣ ਓਦਾਂ ਕਰਦੀ ਆ।
ਹਾਂ।
ਮੈਂ ਤੇ ਇਦਾਂ ਦੇ ਪਾ ਲੂੰ, ਮੈਂ ਤੇ ਇਦਾਂ ਦੇ ਪਾ ਲੂੰ। ਭੈਣਾ, ਉਹ ਪਾ ਲੈਂਦੀ ਆ, ਮੇਰੇ ਕੋਲ ਨਹੀਂ ਪੈਂਦੇ। ਹਾਂ, ਗੱਲ ਤੋਂ ਕਪੱਤ ਪਿਆ ਮੈਂ ਥੋੜੇ ਜਿਹੇ ਮਹਿੰਗੇ ਸੂਟ ਲੈਣ ਤੇ।
ਅੱਛਾ।
ਆਹੋ, ਤੇ ਤਾਂ ਕਰਕੇ ਘਰ ਚ ਉਦੋਂ ਦਾ ਹੀ ਕਲੇਸ਼ ਚੱਲਣ ਡਿਆ ਇਹ ਗੱਲ ਤੇ।
ਠੀਕ ਆ। ਹਮ,
ਤੇ ਮੇਰੀ ਭੈਣ ਨੂੰ ਸੱਦਿਆ ਸੀ ਉਹਨਾਂ ਨੇ।
ਅੱਛਾ, ਉਹਨੂੰ ਕਰਨ ਸੱਦਿਆ?
ਇਹੋ ਹੀ ਗੱਲਾਂ ਨੂੰ ਮੇਰੀ ਮੰਮੀ ਨੂੰ ਫੋਨ ਕੀਤਾ ਉਹਨੇ, ਫਿਰ ਮੇਰੀ ਭੈਣ ਨੂੰ ਘਲਾਇਆ ਵੀ ਜਾ ਪੁੱਛ ਕੇ ਆ ਗੱਲ ਕੀ।
ਹਾਂ। ਠੀਕ ਆ।
ਘਰਾਂ ਦੇ ਵਿੱਚ ਤੇ ਮਾੜੀਆਂ ਮੋਟੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਇਹ ਚੁੱਕ ਕੇ ਨਾ ਮੇਰੀ ਮਾਂ ਨੂੰ ਫੋਨ ਲਾ ਦਿੰਦੀਆਂ ਵਾ।
ਹਾਂ। ਹਾਂ, ਨਹੀਂ ਘਰਾਂ 'ਚ ਤੇ ਹੁੰਦੀਆਂ ਰਹਿੰਦੀਆਂ ਵਾ, ਇਹ ਥੋੜਾ ਵਾ ਪੇਕਿਆਂ ਨੂੰ ਫੋਨ ਲਾ ਦਈਦਾ ਵਾ।
ਇਹ ਇਹਨਾਂ ਦੀ ਗਲਤੀ ਆ ਜੇ।
ਹਾਂ, ਘਰ ਦੀ ਗੱਲ ਘਰ 'ਚ ਰੱਖੀ ਦੀ ਹੁੰਦੀ ਆ।
ਆਹੋ, ਤੇ ਜੇ ਇਹਨਾਂ ਨੂੰ ਕਹੀਏ ਤੇ ਫਿਰ ਇਹ ਮੂੰਹ ਵੱਟਦੀਆਂ ਤੇ ਮੈਨੂੰ ਕਹਿੰਦੀਆਂ ਤੂੰ ਲੜਦੀ, ਤੂੰ ਲੜਦੀ, ਲੜਾਈ ਨੂੰ ਆਪ ਆਵਾਜ਼ਾਂ ਮਾਰਦੀਆਂ ਏ।
ਹਾਂ। ਹਾਂ, ਤੇ ਵੱਡੀ ਜਿਹੜੀ ਆ ਉਹ ਵੀ ਨੀ ਤੇਰੇ ਵੱਲ ਦੀ ਗੱਲ ਕਰਦੀ।
ਛੱਡ ਦੇ ਖਹਿੜਾ, ਉਹਦੇ ਤੇ ਪਵਾੜੇ ਆ ਸਾਰੇ।
ਲੈ, ਤੇ ਤੇਰੀ ਸੱਸ ਨੂੰ ਤੇ ਇੱਕੋ ਜਿਹੀਆਂ ਰੱਖਣੀਆਂ ਚਾਹੀਦੀਆਂ, ਇਹ ਥੋੜਾ ਵੱਡੀ ਨੂੰ ਪਿਆਰ ਕਰਨਾ ਤੇ ਨਿੱਕੀ ਨੂੰ ਨਹੀਂ ਕਰਨਾ।
ਆਹੋ, ਉਹ ਗੱਲਾਂ ਇਹਨਾਂ 'ਚ ਹੈ ਨਹੀਂ ਆ। ਤੈਨੂੰ ਭੈਣਾ ਮੈਂ ਕੀ ਦੱਸਾਂ, ਰੱਖਾਂ ਤੇ ਮੈਂ ਇਹਨਾਂ ਦੋਵਾਂ ਜੀਆਂ ਨੂੰ ਚੰਡ ਕੇ। ਉਹ ਜਿਹੜੀ ਵੱਡੀ ਆ ਨਾ, ਉਹ ਲੱਲਾ ਪੱਪਾ ਮਗਰ ਮਗਰ ਕਰਦੀ ਰਹਿੰਦੀ ਆ, ਫਿਰ ਮੈਨੂੰ ਵੀ ਕਰਨਾ ਹੀ ਪੈਂਦਾ ਵਾ।
ਲੈ, ਤੂੰ ਘਰ ਨੂੰ ਕਰਨਾ, ਤੂੰ ਸਗੋਂ ਟੌਰ ਨਾ ਰਹਿ, ਤੂੰ ਕਹਿ ਵੀ ਉਹਨੂੰ ਜਿੱਦਾਂ ਦੇ ਮੰਗਦੀ ਉਦਾਂ ਦੇ ਬਣਾ ਦਿਓ ਕੱਪੜੇ, ਮੈਂ ਤਾਂ ਕਹਿ ਵਧੀਆ ਬਣਾਉਣੇ ਹੀ ਆ।
ਤੇ ਮੈਂ ਲਿਆਂਦੇ ਵੀ ਵਧੀਆ ਹੀ ਬਣਾ ਕੇ ਆ, ਮੈਂ ਤੇ ਸਗੋਂ ਇਹਦੇ ਵੀ ਨਾਲ ਵਧੀਆ ਖਰੀਦੇ ਆ, ਪਰ ਇਹ ਮੁੱਲ ਤੇ ਕਿਤੇ ਦੁੱਕੇ ਦਾ ਨਹੀਂ ਪਾਉਂਦੀ।
ਹਾਂ।
ਬੜੀ ਔਂਤਰੀ ਜਨਾਨੀ ਆ ਇਹ।
ਰਹਿ ਦੇ, ਤੂੰ ਸਗੋਂ ਚੰਟ ਕੇ ਰਹਿ ਸਗੋਂ ਇਹਨਾਂ ਨਾਲ।
ਮਾਤਾ ਜਿਹੜੀ ਆ ਨਾ, ਮਾਤਾ ਬੜੀ ਔਂਤਰੀ ਆ। ਮਾਤਾ ਗੱਲ ਗੱਲ ਨਾ ਇਹਦੇ ਬਸ ਕਹਿੰਦੀ ਆ ਵੀ ਗੁਣ ਗਾਉਂਦੀ ਆ, ਹਾਏ ਵੱਡੀ, ਹਾਏ ਵੱਡੀ। ਮੇਰਾ ਤੇ ਕਦੀ ਉਹਨੇ ਜੱਸ ਗਾਇਆ ਹੀ ਨਹੀਂ।
ਲੈ, ਮਾਤਾ ਨੂੰ ਆਪਣੇ ਵੱਲ ਕਰ ਲੈ, ਮਿੱਠੀ ਪਿਆਰੀ ਹੋ ਕੇ ਮਾਤਾ ਨੂੰ ਆਪਣੇ ਵੱਲ ਕਰ।
ਨਹੀਂ, ਇਹ ਵੀ ਤੇਰੀ ਗੱਲ ਸਹੀ ਆ, ਵਾਕਿਆ ਹੀ ਮਿੱਠੀ ਪਿਆਰੀ ਹੁੰਦੀ ਇਹਦੇ ਨਾਲ ਮਾੜੀ ਮੋਟੀ।
ਆਹੋ, ਮਾਤਾ ਨੂੰ ਕਰਕੇ ਮੁੜ ਕੇ ਆਪਣੇ ਸਹੁਰੇ ਨੂੰ ਵੀ ਘੱਲਣੀ ਆਪਣੇ ਵੱਲ, ਤੇ ਵੱਡੀ ਵੇਖੀ ਫੇਰ।
ਇਹਨੂੰ ਕੱਢਦੀ ਆ ਸਾਈਡ ਤੇ, ਜਿੱਦਾਂ ਕਿ ਮੱਖਣ ਚੋਂ ਵਾਲ ਨਹੀਂ ਕੱਢੀਦੇ, ਏਦਾਂ ਕਰਦੀ ਇਹਨੂੰ।
ਹਾਂ। ਇਹਨੂੰ ਆਹੋ। ਆਹ, ਏਦਾਂ ਕਰ ਫੇਰ ਸੂਤਰ ਆਉਣਾ ਹੀ ਕੰਮ।
ਹਾਂ, ਫੇਰ ਆਉਣਾ ਹੀ ਉਹ ਸੂਤਰ।
ਹਾਂ।
ਇਹ ਗੱਲ ਤੇਰੀ ਸਹੀ ਆ।
ਆਹੋ, ਏਦਾਂ ਨੀ ਕੰਮ ਚੱਲ।
ਨੀ ਭੈਣਾ, ਤੈਨੂੰ ਮੈਂ ਕੀ ਦੱਸਾਂ, ਇਹ ਤੇ ਹਾਲੇ ਮੇਰੇ ਕੋਲ ਸੋਨਾ ਮੰਗਣ ਨੂੰ ਫਿਰਦੀਆਂ ਵਾ।
ਨਾ ਨੀ ਸੋਨਾ ਨਾ ਦਈ, ਆਪਣੇ ਕੋਲ ਰੱਖ ਸਾਰਾ ਸੋਨਾ, ਜਿਹੜੀ ਚੀਜ਼ ਆਉਂਦੀ ਘੁੱਟ ਕੇ ਰੱਖ ਸਗੋਂ, ਜੇ ਸੋਨਾ ਆਉਂਦਾ ਸੋਨਾ ਰੱਖ, ਜੋ ਵੀ ਪੈਸਾ ਧੇਲਾ ਸਗੋਂ ਆਪਣੇ ਕੋਲ ਰੱਖ।
ਨੀ ਭੈਣਾ, ਇਹ ਤਾਂ ਤੇਰੀ ਗੱਲ 16 ਆਨੇ ਸਹੀ ਆ। ਜਿਹੜੀਆਂ ਚੀਜ਼ਾਂ ਵਾ ਸਾਰੀਆਂ ਹੀ ਜ਼ਬਤ ਕੀਤੀਆਂ ਕੀਤੀਆਂ ਰਹਿਣ ਦਿੰਦੀ ਆ। ਜੇ ਇਹਨਾਂ ਦੇ ਹੱਥ ਲੱਗ ਗਈਆਂ, ਇਹਨਾਂ ਸਾਰੀ ਉਮਰ ਮੈਨੂੰ ਦੇਣੀਆਂ ਨਹੀਂ।
ਹਾਂ, ਇਹਨਾਂ ਨੇ ਕਿੱਥੋਂ ਦੇਣੀਆਂ ਵਾ?
ਹਾਂ।
ਇਹਨਾਂ ਨੇ ਜਿੱਦਾਂ ਤੇਰੇ ਨਾਲ ਕਰਦੇ ਆ, ਇਹਨਾਂ ਨੇ ਤਾਂ ਸਾਰਾ ਕੁਝ ਵੱਡੀ ਨੂੰ ਦੇ ਦੇਣਾ ਫਿਰ।
ਹਾਂ।
ਤੂੰ ਠਾਂ ਤਾਂ ਵੇਖਣਾ ਫਿਰ।
ਹਾਲੇ ਤੇ ਇੰਨਾ ਸ਼ੁਕਰ ਆ ਮੈਨੂੰ ਮਹਾਰਾਜ ਨੇ ਦੋ ਹੀਰੇ ਦਿੱਤੇ ਆ, ਇਹਦੀ ਕੁੜੀ ਆ। ਜੇ ਕਿਤੇ ਇਹਦਾ ਮੁੰਡਾ ਹੁੰਦਾ ਨਾ, ਅੱਜ ਮੈਨੂੰ ਇਹਨਾਂ ਨੇ ਘਰੋਂ ਕੱਢਿਆ ਹੋਣਾ ਸੀ। ਇਹ ਤੇ ਮੁੰਡਿਆਂ ਦੇ ਮੂੰਹ ਨਾਲ ਹੀ ਮੈਨੂੰ ਰੱਖੀ ਜਾਂਦੇ ਆ।
ਆਹੋ, ਤੂੰ ਆਪਣੀਆਂ ਸਾਰੀਆਂ ਚੀਜ਼ਾਂ ਆਪਣੇ ਕੋਲ ਰੱਖੀਂ।
ਹਾਂ, ਇਹ ਸਹੀ ਆ ਤੇਰੀ ਗੱਲ। ਚੱਲ ਬਹਿ ਜਾ, ਹੁਣ ਮੈਂ ਚਾਹ
ਨਹੀਂ ਨਹੀਂ, ਚਾਹ ਨਾ ਬਣਾ, ਮੈਂ ਜਾਨੀ ਆ। ਤੇਰੀ ਸੱਸ ਆ ਗਈ, ਉਹਨੇ ਕਹਿਣਾ ਇਹ ਕਿੱਥੇ ਬੈਠੀ ਆਣ ਕੇ।
ਭੈਣਾ, ਗੱਲਾਂ ਨਾਲ ਹੀ ਢਿੱਡ ਭਰ ਲਿਆ ਤੂੰ।
ਹਾਂ, ਕੋਈ ਨਹੀਂ, ਮੈਂ ਜਾਨੀ ਆ।
ਚਾਹ।
ਨਹੀਂ ਨਹੀਂ, ਮੈਂ ਜਾਨੀ ਆ ਹੁਣ।
ਸਿੰਮਾ, ਸੁਖਦੇਵ ਦੀ ਨੂੰਹ ਕਿੱਧਰ ਆਈ ਸੀ?
ਤੁਹਾਡੀ ਨਿੱਕੀ ਨੂੰਹ ਵੱਲ ਆਈ ਸੀ ਮੰਮੀ ਜੀ, ਉਹਨੂੰ ਹੀ ਪੁੱਛ ਲਓ। ਤੁਹਾਨੂੰ ਤੇ ਪਤਾ ਵਾ, ਸਾਰਾ ਘਰ ਦਾ ਭੇਤ ਜਿਹੜਾ ਉਹਨੂੰ ਉਹਦੇ ਕੋਲੋਂ ਹੀ ਮਿਲਣਾ ਸੀਗਾ। ਮੈਨੂੰ ਤੇ ਅਗਲੀ ਨੇ ਸੱਤ ਸੱਤ ਕਰਕੇ ਮਾੜਾ ਮੋਟਾ ਤੇ ਗਾਂਹ ਲੰਘਣ ਦੀ ਕੀਤੀ।
ਉਹਨੂੰ ਪਤਾ ਲੱਗ ਗਿਆ ਵੀ ਉਹਦੀ ਸੱਸ ਹੈ ਨਹੀਂ ਘਰ।
ਸੁੰਘਣ ਸ਼ਕਤੀ ਤੇਜ਼ ਹੈ ਬਥੇਰੀ ਅਗਲੀਆਂ ਦੀ ਕਿ।
ਮੰਮੀ ਆ ਗਈ?
ਆ ਗਏ। ਮੇਰੀ ਸੁਣ ਗੱਲ, ਪ੍ਰਦੀਪ ਕਿੱਧਰ ਆਈ ਸੀ? ਹਾਲੇ ਮੈਂ ਘਰੋਂ ਬਾਹਰ ਪੈਰ ਪਾਇਆ ਹੀ ਆ ਤੇ ਮਗਰੇ ਮੇਰੇ ਆ ਗਈ ਉਹ। ਕੀ ਗੱਲ, ਤੈਨੂੰ ਰੋਟੀ ਖਾਧੀ ਨਹੀਂ ਪਚਦੀ?
ਤੇ ਮੰਮੀ, ਮੈਂ ਕਿਹੜਾ ਇਹਨੂੰ ਫੋਨ ਕਰਕੇ ਸੱਦਿਆ ਸੀ?
ਵੇਖ ਪੁੱਤ, ਜਿੰਨੀ ਵਾਰ ਮਰਜ਼ੀ ਕੋਈ ਆਵੇ, ਆਪਣੇ ਘਰ ਦਾ ਭੇਤ ਨਹੀਂ ਦਈਦਾ ਹੁੰਦਾ ਲੋਕਾਂ ਨੂੰ। ਤੇ ਲੋਕੀ ਤੇ ਭੇਤ ਲੈਣ ਆਉਂਦੀਆਂ ਵਾ, ਤੇ ਭੇਤ ਬਿਲਕੁਲ ਨਹੀਂ ਦਈਦਾ ਹੁੰਦਾ ਘਰ ਦਾ।
ਮੰਮੀ, ਉਹ ਨਹੀਂ ਮੈਨੂੰ ਉਹਨੇ ਨਾ ਕੋਈ ਗੱਲ ਕੀਤੀ ਮਾੜੀ ਚੰਗੀ, ਨਾ ਮੈਨੂੰ ਕੋਈ ਪੁੱਛਿਆ ਹੀ ਆ। ਉਹ ਤੇ ਓਦਾਂ ਹੀ ਸਰਸਰੀ ਗੱਲਾਂ ਬਾਤਾਂ ਕਰਕੇ ਹੱਸ ਖੇਡ ਕੇ ਚਲ ਗਈ ਆ। ਦੀਦੀ ਸਗੋਂ ਲਾਗੇ ਆਈ ਨਹੀਂ ਸਾਡੇ, ਪਤਾ ਨਹੀਂ ਕੀ ਗੱਲ।
ਲੋਕੀ ਬਿੜਕਾਂ ਬਥੇਰੀਆਂ ਲੈਂਦੇ ਹੁੰਦੇ ਆ, ਸਰੀਕਾ ਜੋ ਹੋਇਆ।
ਮੰਮੀ, ਏਦਾਂ ਤਾਂ ਤੈਨੂੰ ਪਤਾ ਹੀ ਆ ਮੇਰਾ, ਮੈਂ ਭਲਾ ਕਿਸੇ ਨੂੰ ਗੱਲ ਦੱਸਦੀ ਆਪਣੇ ਘਰ ਦੀ? ਮੈਂ ਤੇ ਕਦੀ ਵੀ ਨਹੀਂ ਦੱਸਦੀ। ਤੂੰ ਮੰਮੀ ਇੰਨਾ ਨਾ ਕਰਿਆ ਕਰ ਮੇਰੇ ਨਾਲ। ਇਹ ਤੇ ਮੈਨੂੰ ਸਾਰਾ ਪਤਾ ਵਾ ਲੋਕੀ ਭੇਤ ਲੈਣ ਆਉਂਦੇ ਆ, ਪਰ ਮੈਂ ਨਹੀਂ ਭੇਤ ਦਿੰਦੀ ਕਿਸੇ ਨੂੰ।
ਮੈਨੂੰ ਪਤਾ ਵਾ ਓਦਾਂ ਤੇਰੀਆਂ ਚਲਾਕੀਆਂ ਦਾ।
ਲੈ ਮੰਮੀ, ਤੂੰ ਗੱਲ ਤੇ ਫੇਰ ਓਦਾਂ ਦੀ ਕਰ ਜਾਂਦੀ ਜਾਂਦੀ ਜਾਂਦੀ।
ਮੰਮੀ ਜੀ ਨੂੰ ਖੀਰ ਦੇ ਕੇ ਆਵਾਂ, ਨਾਲੇ ਪੁੱਛ ਕੇ ਆਵਾਂ ਕਿੱਧਰ ਗਏ ਸੀ, ਬਿਨਾਂ ਦੱਸੇ ਚਲ ਗਏ ਸੀ। ਪਤਾ ਤੇ ਲੱਗੇ ਕਿਹਦੇ ਘਰੋਂ ਹੋ ਕੇ ਆਏ ਆ, ਕੋਈ ਦੁੱਖ ਸੁੱਖ ਦੀ ਸੁਣਦੀ ਆ।
ਮੰਮੀ ਜੀ, ਖੀਰ ਖਾ ਲਓ।
ਖੀਰ ਬਣਾਈ ਮੇਰੇ ਮਗਰੋਂ?
ਆਹੋ, ਮੈਂ ਬਣਾ ਲਈ ਸੀ, ਦੁੱਧ ਵਧਿਆ ਸੀਗਾ।
ਅੱਛਾ।
ਤੇ ਉਹ ਤੁਸੀਂ ਕਿੱਧਰ ਗਏ ਸੀਗੇ?
ਨਹੀਂ ਜਾਣਾ ਕਿੱਧਰ ਵਾ, ਉਹ ਜਿਹੜੀ ਬਿਸ਼ਨੀ ਆ, ਉਹ ਕਿਤੇ ਨਹਾਉਣ ਲੱਗੀ ਬਾਥਰੂਮ 'ਚ ਤੇ ਚੂਲਾ ਟੁੱਟ ਗਿਆ ਤੇ ਵਿਚਾਰੀ ਪਈ ਆ ਮੰਜੇ ਤੇ, ਤੇ ਬੁਰਾ ਹਾਲ ਵਾ ਉਹਦਾ।
ਹਾਏ ਹਾਏ, ਏਡੀਆਂ ਬੇਕਿਰਕੀਆਂ ਨੌਵਾਂ।
ਹਾਏ ਹਾਏ, ਮੈਂ ਤੇ ਅੱਜ ਹੀ ਵੇਖੀਆਂ ਵੀ ਏਦਾਂ ਦੀਆਂ ਨੌਵਾਂ ਵੀ ਹੁੰਦੀਆਂ ਵਾ।
ਅੱਡ ਵਾ ਕਿ ਨਾਲੋਂ ਨਾਲ ਹੀ ਆ?
ਹੈਗੀਆਂ ਤੇ ਇਕੱਠੀਆਂ ਹੀ ਆ, ਤੇ ਪਰ ਬਾਤ ਕੋਈ ਨਹੀਂ ਪੁੱਛਦਾ ਉਹਦੀ।
ਇਹੋ ਜਿਹੇ ਇਕੱਠ ਨੂੰ ਮੰਮੀ ਜੀ ਕੀ ਕਰਨਾ?
ਆਹੋ, ਇਹੋ
ਜੇ ਕਿਸੇ ਨੇ ਆਪਣੇ ਬਜ਼ੁਰਗ ਦੀ ਸੇਵਾ ਹੀ ਨਹੀਂ ਕਰਨੀ, ਉਹਨੂੰ ਪਾਣੀ ਦਾ ਘੁੱਟ ਨਹੀਂ ਪੁੱਛਣਾ, ਤੇ ਫਿਰ ਆਪਣੇ ਤੀਰਥਾਂ ਤੇ ਜਾਣ ਦਾ ਕੀ ਫਾਇਦਾ ਉਹਨਾਂ ਦੇ? ਤੀਜੇ ਦਿਨ ਮੱਸਿਆ, ਤੀਜੇ ਦਿਨ ਮੇਲੇ।
ਹਾਂ।
ਹੈਂ, ਸੰਗਰਾਂਦ ਤੇ ਤੇ ਏਦਾਂ ਆਉਂਦੀਆਂ ਕਿਤੇ, ਜਿੱਦਾਂ ਕਿਤੇ ਸਾਡੇ ਤੋਂ ਵੱਧ ਕੋਈ ਸਾਧ ਹੀ ਨਹੀਂ, ਸਾਧਣੀ ਨਹੀਂ ਬਣੀ ਹੁੰਦੀ।
ਮੈਂ ਨਹੀਂ ਹੱਦ ਹੀ ਹੋਈ, ਮੈਂ ਤੇ ਵੇਖ ਕੇ ਸਿੰਮਾ ਹੈਰਾਨ ਹੀ ਰਹਿ ਗਈ ਵੀ ਏਦਾਂ ਦੀਆਂ ਕਿਤੇ ਹੈਗੀਆਂ ਵਾ ਇਹ।
ਮੰਮੀ, ਓਦਾਂ ਨਾ ਏਦਾਂ ਦਾ ਵੇਲਾ, ਏਦਾਂ ਦਾ ਵੇਲਾ ਕਿਸੇ ਦਾ ਮਾੜਾ ਆਉਣਾ ਨਹੀਂ ਚਾਹੀਦਾ ਮੰਜੇ ਤੇ ਪੈਣ ਦਾ।
ਅਕਲ ਦਿੱਤੀ ਉਹਨਾਂ ਨੂੰ।
ਤੇ ਚੱਲ ਜੇ ਆ ਵੀ ਗਿਆ ਨਾ, ਤੇ ਬੜਾ ਫਰਜ਼ ਵਾ ਇਹਨਾਂ ਨੌਵਾਂ ਦਾ, ਉਹਨਾਂ ਨੂੰ ਸਮਝਣਾ ਚਾਹੀਦਾ ਵਾ।
ਆਹੋ।
ਕਿ ਸਾਡੇ ਤੇ ਵੀ ਇਹ ਟਾਈਮ ਆਉਣਾ ਵਾ।
ਆਉਣਾ ਵਾ। ਚਲੋ ਜੇ ਉਹ ਨਹੀਂ ਤੇ ਸਿੰਮਾ, ਮਾਂ ਪਿਓ ਤੇ ਅਕਲ ਦੇ ਹੀ ਸਕਦਾ ਨਾ ਵੀ ਇਹਦਾ ਸਾਂਭਣ ਦਾ ਵੇਲਾ ਆਇਆ, ਇਹਨੂੰ ਸਾਂਭੋ, ਤੁਹਾਡੇ ਸਿਰ ਤੇ ਸਵਾਹ ਪਾਉਣਗੇ ਲੋਕੀ।
ਚੱਲ ਮਾਂ ਪਿਓ ਦੀ ਤੇ ਛੱਡ, ਜਿਨ੍ਹਾਂ ਦੇ ਆਪਣੇ ਕੀ ਆਂਦੇ ਹੁੰਦੇ ਆ ਵੀ ਲੜ ਲੱਗੀਆਂ, ਉਹਨਾਂ ਨੂੰ ਮਾਸਾ ਜਿੰਨੀ ਅਕਲ ਨਹੀਂ ਆ।
ਉਹ ਵੀ ਮੈਂ ਵੇਖਿਆ ਕੋਈ, ਮੈਨੂੰ ਤੇ ਸਿੱਧੇ ਜਿਹੇ ਐਵੇਂ ਸਧਾਰਨ ਜਿਹੇ ਲੱਗਦੇ ਸੀ।
ਓਦਾਂ ਹੀ ਲੋਕਾਂ
ਕੋਈ ਆਉਣ ਨੂੰ ਲੰਘ ਗਿਆ, ਕੋਈ ਆਉਣ ਨੂੰ ਲੰਘ ਗਿਆ, ਮੈਨੂੰ ਤਾਂ ਕੋਈ ਪਤਾ ਨਹੀਂ ਉਹਨਾਂ ਦਾ ਲੱਗਾ ਕੀ ਆ ਤੇ ਆਹੋ।
ਹੈ ਹੀ ਝੁੱਡੂ ਆ। ਬੰਦੇ ਕਾਹਦੇ ਆ ਜਿਨ੍ਹਾਂ ਨੂੰ ਆਪਣੀ ਮਾਂ ਨਹੀਂ ਦਿਖਦੀ।
ਆਹੋ।
ਅਸਲ ਵਿੱਚ ਰੱਬ ਤੇ ਘਰ ਹੀ ਹੁੰਦਾ ਵਾ, ਤੇ ਜੇ ਭਲਾ ਬੰਦੇ ਦਾ ਦਬਕਾ ਹੋਵੇ ਤੇ ਕਿੱਦਾਂ ਨਾ ਪੁੱਛੇ ਭਲਾ?
ਦਬਕਾ ਦੁਬਕਾ ਨਹੀਂ ਹੈਗਾ ਉੱਥੇ। ਉਹ ਤੇ ਸਿੰਮਾ ਹੂੰਗਦੀ ਨਹੀਂ ਵੇਖੀ ਜਾਂਦੀ। ਮੈਨੂੰ ਤਾਂ ਪਤਾ ਨਹੀਂ ਕੀ ਹੋਰ ਤਰ੍ਹਾਂ ਹੀ ਹੋਇਆ ਲਾਗੇ।
ਤੇ ਮੰਮੀ, ਹੁੰਗਣਾ ਹੀ ਆ ਵਿਚਾਰੀ ਨੇ, ਜਿਹਦਾ ਕਿਤੇ ਔਂਤਰਾ ਪਾਸਾ ਨਹੀਂ ਥੱਲੇ ਜਾਣ ਡਿਆ ਤੇ ਉਹਨੇ ਹੁੰਗਣਾ ਨਹੀਂ ਤੇ ਹੋਰ ਕੀ ਕਰਨਾ। ਮੈਂ ਤੇ ਓਦਾਂ ਨਾ ਇਹ ਹਿਸਾਬ ਲਾਇਆ ਵੀ ਅਸੀਂ ਆਪਣੇ ਘਰੇ ਇਹ ਕਪੱਤ ਤੋਂ ਹੀ ਡਰੀ ਜਾਂਦੇ ਆ ਕਿ ਸਾਨੂੰ ਟੈਨਸ਼ਨ ਵਾ, ਤੇ ਪਰ ਹੈਗੀ ਘਰ ਘਰ ਹੀ ਟੈਨਸ਼ਨ ਵਾ।
ਸਿੰਮਾ, ਮੁਲਕ ਮਾਈ ਦਾ ਵਸੇ, ਕੋਈ ਰੋਵੇ ਤੇ ਕੋਈ ਹੱਸੇ। ਹੈਂ?
ਘਰ ਘਰ ਇਹੋ ਹਾਲ ਆ ਮੰਮੀ ਜੀ।
ਆਹੋ, ਇਹ ਆਈ ਉਹ ਏਦਾਂ ਦਾ ਹਿਸਾਬ ਕਿਤਾਬ ਹੀ ਉਹ ਉਹਨਾਂ ਦਾ। ਤੇ ਪਰ ਮੈਨੂੰ ਤੇ ਵੇਖ ਕੇ ਬਹੁਤ ਹੀ ਦੁੱਖ ਜਿਹਾ ਆਇਆ। ਵਿਚਾਰੀ ਤੜਫਦੀ ਮੇਰੇ ਕੋਲ ਵੇਖੀ ਨਹੀਂ ਗਈ ਓਦਾਂ।
ਦੁੱਖ ਆਪਣੇ ਚੇਤੇ ਆ ਜਾਂਦੇ ਮੰਮੀ ਜੀ, ਹੁਣ ਆਪਣਾ ਪਿੱਛੇ ਥੋੜਾ ਦੁੱਖ ਵੇਖਿਆ ਸੀ।
ਆਹੋ, ਬਥੇਰਾ ਵੇਖਿਆ ਵਾ, ਇਹ ਤੇ ਹੈ।
ਜੇ ਆਪਣਾ ਦੁੱਖ ਪਿੱਛੇ ਵੇਖਿਆ ਵਾ ਨਾ, ਤੇ ਫਿਰ ਵੀ ਅਗਲੇ ਬੰਦੇ ਦੀ ਕੀ ਕਹਿੰਦੇ ਹੁੰਦੇ, ਪੀੜ ਮਹਿਸੂਸ ਹੁੰਦੀ ਆ।
ਹਾਂ।
ਓਨਾ ਚਿਰ ਹੁੰਦੀ ਵੀ ਨਹੀਂ ਆ। ਇਹ ਤਾਂ ਹੁਣ ਆਪੋ ਆਪਣੀ ਸਮਝ ਹੀ ਆ ਨਾ, ਜੇ ਅਗਲੇ ਨੇ ਸਮਝਣ ਤੇ ਵਿਚਾਰੀ ਕਾਹਤੋਂ ਤੜਫੇ ਇੰਨਾ।
ਹਾਂ।
ਚੱਲ ਤੁਸੀਂ।
ਪ੍ਰਦੀਪ ਅੱਜ ਆਈ ਸੀ ਤੇ ਅੱਜ ਤੇ ਮੇਰੇ ਨਾਲ ਬੜਾ ਪਿਆਰ ਦੇ ਨਾਲ ਗੱਲਾਂ ਕੀਤੀਆਂ ਉਹਨੇ, ਸੰਦੀਪ ਨੇ।
ਉਹ ਕਿਹੜਾ ਮੰਤਰ ਮਾਰ ਗਈ ਇਹਨੂੰ? ਭੈਣ ਤੋਂ ਵੱਧ ਕਿਤੇ ਮਾਰ ਗਈ ਸੀ? ਭੈਣ ਨੇ ਤੇ ਕਿਤੇ ਸਮਝਾਉਣ ਆਈ ਸੀ, ਉਹਦੇ ਸਮਝਿਆ ਸਮਝੀ ਨਹੀਂ ਤੇ ਪ੍ਰਦੀਪ ਦੇ ਸਮਝ।
ਪਰ ਭੈਣ ਨੇ ਸਿੰਮਾ ਕਿਹੜਾ ਸਮਝਾਇਆ ਵਾ? ਉਹ ਤੇ ਸਾਨੂੰ ਆਂਦੀ ਸੀ ਇਹਨਾਂ ਨੂੰ ਮੂੰਜੇ ਲਾਓ।
ਮੇਰੀ ਸੁਣੋ ਗੱਲ, ਸਮਝਿਆ ਕਰੋ। ਜਿਹੜਾ ਬੰਦਾ ਗਿਰਗਟ ਵਾਂਗੂ ਰੰਗ ਬਦਲੇ ਨਾ, ਕਦੀ ਮਿੱਠੀ ਤੇ ਕਦੀ ਖੱਟੀ, ਉਹਦੇ ਪਿੱਛੇ ਕੋਈ ਉਹਦੀ ਚਾਲ ਜ਼ਰੂਰ ਹੋਊਗੀ।